ਤੁਸੀਂ ਦੇਖ ਸਕਦੇ ਹੋ, ਕਾਫੀ ਚਹਿਲ ਪਹਿਲ ਵਾਲਾ ਇਲਾਕਾ ਤੁਹਾਨੂੰ ਦੱਸ ਦਈਏ।
ਉਹਨੂੰ ਅਜੇ 15 ਦਿਨ ਹੋ ਗਏ, 20 ਦਿਨ ਹੋ ਗਏ, ਉਹਨੂੰ ਪੇਪਰ ਨਹੀਂ ਮਿਲੇ ਹੈਗੇ ਆ। ਉਹਦਾ ਵੀ ਚਲਾਨ ਕੱਟੀ ਜਾ ਰਹੇ ਆ ਤੇ ਉਹ ਗੱਲ ਕਰਨ ਨੂੰ ਫਿਰਦਾ ਪਿਆ ਆ ਤੇ ਉਹਦੇ ਨਾਲ ਜਿਹੜਾ ਇਹ ਧੱਕਾ ਕਰ ਰਹੇ ਆ, ਉਹਨੂੰ ਕੁੱਟ ਰਹੇ ਆ, ਮਾਰ ਰਹੇ ਆ, ਬਹਿਸ ਰਹੇ ਆ ਉਹਦੇ ਨਾਲ।
ਤੁਹਾਡੇ ਵੀ ਹੈ ਭਾਈ ਕੋਈ ਬੰਦਾ ਜਿਹਦਾ ਚਲਾਨ ਕੱਟਿਆ ਗਿਆ ਹੋਵੇ, ਜਿਹਦੀ ਗੱਡੀ
ਚਲਾਨ ਹੋਏ ਹੈਗੇ ਆ ਜੀ।
ਯੂਨੀਅਨ ਦਾ ਪ੍ਰਧਾਨ ਆ। ਤੇ ਇਹ ਦੇਖ ਲਓ ਜੀ ਨਾ ਕਿ ਡੇਲੀ ਲੱਗੀ ਸਾਡੇ ਜਿਹੜੇ ਜਿੰਨੇ ਵੀ ਆਟੋ ਆ ਈ ਰਿਕਸ਼ਾ ਚੱਲਦੇ ਪਏ, ਡੇਲੀ ਚਲਾਨ ਹੋ ਰਹੇ ਬਾਈ ਉਹਨਾਂ ਦੇ ਡੇਲੀ। ਸਾਨੂੰ ਦੱਸਣ ਵਜ੍ਹਾ ਕਿ ਚਲੋ ਸਾਨੂੰ ਕਿਉਂ ਰੋਕਿਆ ਜਾ ਰਿਹਾ, ਬਾਕੀ ਗੱਡੀਆਂ ਕਿਉਂ ਨਹੀਂ ਰੋਕੀਆਂ ਜਾ ਰਹੀਆਂ? ਕੱਲੀ ਸਾਡੀ ਗੱਡੀ ਕਿਉਂ ਰੋਕੀ ਜਾ ਰਹੀ ਆ? ਜਿਹੜੇ ਬਾਕੀ ਵੀ ਆਟੋ ਚੱਲਦੇ ਇੰਜਨ ਵਾਲੇ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ? ਇਹਦੀ ਵਜ੍ਹਾ ਦੱਸੋ ਸਾਨੂੰ।
ਕਿੰਨੇ ਕੁ ਚਲਾਨ ਰੋਜ਼ ਦੇ ਕੱਟੇ ਜਾ ਰਹੇ ਆ?
ਮਹਾਰਾਜ, ਰੋਜ਼ ਦੇ 10 15, 10 15 ਚਲਾਨ ਹੋ ਰਹੇ ਡੇਲੀ।
ਅੱਛਾ, ਕਾਰਨ ਕੀ ਹੈ? ਕਾਰਨ ਕੀ ਹੈ?
ਕਾਰਨ ਸਾਨੂੰ ਦੱਸਣ ਆਣਗੇ।
ਜਿਹੜਾ ਆ ਹਰ ਚੌਂਕ ਦੇ ਵਿੱਚ ਜਿਹੜੀ ਇਹ ਟਰੈਫਿਕ ਪੁਲਿਸ ਹੈਗੀ ਆ, ਇਹ ਈ ਰਿਕਸ਼ਿਆਂ ਦੇ ਜ਼ਬਰਦਸਤੀ ਚਲਾਨ ਕਰੀ, ਜਿਨ੍ਹਾਂ ਦੇ ਪੇਪਰ ਵੀ ਹੈਗੇ ਆ, ਕਾਗਜ਼ ਪੱਤਰ ਵੀ ਹੈਗੇ ਆ, ਉਹਨਾਂ ਦੀ ਗੱਡੀਆਂ ਹੀ ਬੌਂਡ ਕਰੀ ਜਾ ਰਹੀ ਆ। ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਆ, ਉਹ ਕਹਿੰਦੇ ਸਾਨੂੰ ਪੁਲਿਸ ਕਮਿਸ਼ਨਰ ਦਾ ਜੀ ਸਾਹਿਬ ਦਾ ਹੁਕਮ ਆਇਆ ਆ ਵੀ ਜਿਹੜੀ ਈ ਰਿਕਸ਼ਾ ਆ ਇਹਨਾਂ ਨੂੰ ਬੌਂਡ ਕੀਤਾ ਜਾਵੇ। ਇੱਦਾਂ ਕਿਹੜਾ ਈ ਰਿਕਸ਼ਾ ਨੇ ਕ੍ਰਿਮੀਨਲ ਜਿਹੜਾ ਕਰਦਾ ਜਾਂ ਚੋਰ ਆ ਜਾਂ ਇਹ ਆ ਜਿਹੜੇ ਇਹਨਾਂ ਨੇ ਕੀਤਾ ਜਾ ਰਿਹਾ ਆ। ਸ਼ਹਿਰ ਦੇ ਵਿੱਚ ਹੋਰ ਇੰਨੀ ਜਿਹੜਾ ਆ ਗੰਦ ਪੈ ਰਿਹਾ ਆ, ਟਿੱਪਰ ਚੱਲਣ ਦੇ ਆ, ਹੁਣੀ ਇੱਥੋਂ ਟਿੱਪਰ ਲੰਘ ਕੇ ਗਿਆ ਭਰਿਆ ਰੇਤੇ ਦੇ ਨਾਲ।
ਹਾਲਾਂਕਿ ਅਲਾਉਡ ਨਹੀਂਗਾ ਉਹ।
ਇਹ ਆਟੋ ਬਲੈਕ ਆਟੋ ਜਿਹੜੇ ਹੈਗੇ ਆ ਡੀਜ਼ਲ ਵਾਲੇ ਆ ਦੋ, ਉਹਨਾਂ ਦਾ ਕੋਈ ਵੀ ਪੇਪਰ ਨਹੀਂ ਹੈਗਾ, ਕੁੱਖ ਨਹੀਂ ਹੈਗਾ ਆ, ਉਹਨਾਂ ਦਾ ਕੋਈ ਚਲਾਨ ਨਹੀਂ ਹੋ ਰਿਹਾ। ਓਵਰਲੋਡਿੰਗ ਹੈਗੀ ਆ, ਇਹ ਕਹਿ ਰਿਹਾ ਕਿ ਓਵਰਲੋਡਿੰਗ ਹੋ ਰਹੀ ਆ, ਲੋਕੀ ਕ੍ਰਿਮੀਨਲ ਕਰਕੇ ਜਾ ਰਹੇ ਆ। ਇਹ ਤਾਂ ਆਲਰੇਡੀ ਇਹਦੀ ਜਿਹੜੀ ਹੈਗੀ ਆ 30 ਸਪੀਡ ਹੈਗੀ ਆ, ਇਹਦਾ ਤਾਂ ਪਿੱਛੇ ਦਾ ਜਿਹੜਾ ਇਹ ਸਾਈਕਲ ਵੀ ਕਰ ਲੈਂਦੀ ਆ, ਇਹ ਕਿੱਥੋਂ ਬੰਦਾ ਕਰਕੇ ਦੌੜ ਜੂਗਾ?
ਨਹੀਂ, ਜਦੋਂ ਤੁਹਾਡੀ ਗੱਡੀ ਫੜਦੇ ਆ, ਕਹਿੰਦੇ ਕਿ ਕਾਗਜ਼ਾਂ ਕਰਕੇ ਫੜਦੇ ਆ।
ਭਾਜੀ, ਕਾਗਜ਼ ਮੇਨ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ
ਕਾਗਜ਼ ਭਾਜੀ, ਸਾਡੇ ਬੰਦਿਆਂ ਨੇ ਕਾਗਜ਼ ਵੀ ਦਿਖਾਏ ਆ, ਉਹਨਾਂ ਦੇ ਵੀ ਚਲਾਨ ਹੋਏ ਪਏ ਆ। ਉਹ ਤੋਂ ਕਹਿ ਰਹੇ ਆ ਕਿ ਕਮਿਸ਼ਨਰ ਸਾਹਿਬ ਦਾ ਹੁਕਮ ਆ। ਚਲਾਨ ਕਰਨ ਤੋਂ ਬਾਅਦ ਉਹ ਕਹਿੰਦੇ ਆ 25,000 ਰੁਪਇਆ ਲਿਆਓ, 20,000 ਰੁਪਇਆ ਲੈ ਕੇ ਆਓ, ਤੁਹਾਡੀ ਗੱਡੀ ਛੱਡ ਦਿੰਦੇ ਆ। ਚਲਾਨ ਕੱਟੀ ਜਾ ਰਹੇ ਆ, 500 ਰੁਪਇਆ ਲਈ ਜਾ ਰਹੇ, 2-200 ਰੁਪਏ ਤੇ ਲੈ ਕੇ ਗੱਡੀਆਂ ਛੱਡੀ ਜਾ ਰਹੇ ਆ।
ਕੌਣ ਲੈਂਦਾ ਪਿਆ?
ਕੌਣ ਲੈ
ਸਾਰੇ ਲੈ ਰਹੇ ਆ ਟ੍ਰੈਫਿਕ ਵਾਲੇ।
ਅੱਛਾ।
ਮੈਨੂੰ ਖੁਦ ਇੱਥੇ ਰੋਕਿਆ, ਮੈਨੂੰ ਕਹਿ ਰਹੇ, ਮੈਂ ਪੇਪਰ ਦਿਖਾਏ ਤੇ ਮੈਨੂੰ ਕਹਿੰਦੇ ਵੀ ਇੱਦਾਂ ਜੀ, ਤੁਸੀਂ ਇੱਦਾਂ ਕਰੋ, ਗੱਡੀ ਆਪਣੀ ਛਡਾਣੀ ਆ ਤੇ 500 ਰੁਪਿਆ ਲਿਆਓ।
ਅੱਛਾ।
ਨਹੀਂ, 500 ਦਾ ਚਲਾਨ ਕੱਟ ਕੇ ਕਿ ਵੈਸੇ ਹੀ 500 ਲੈ ਰਹੇ?
ਵੈਸੇ ਹੀ 500।
ਤੁਸੀਂ ਕਿਸੇ ਉੱਚ ਅਧਿਕਾਰੀ ਨਾਲ ਮਿਲ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਇਸ ਮਾਮਲੇ 'ਚ?
ਪਰ ਅਸੀਂ ਸਾਰਿਆਂ ਨਾਲ ਗੱਲ ਕੀਤੀ, ਕੋਈ ਸਾਡੀ ਗੱਲ ਹੀ ਨਹੀਂ ਸੁਣ ਰਿਹਾ। ਅਸੀਂ ਭਗਤ ਜੀ ਨਾਲ ਵੀ ਗੱਲ ਕੀਤੀ, ਕੈਬਨਿਟ ਨਾਲ, ਉਹਨਾਂ ਨਾਲ ਵੀ ਗੱਲ ਕੀਤੀ, ਡੀਸੀ ਸਾਹਿਬ ਨਾਲ ਵੀ ਗੱਲ ਕੀਤੀ, ਕੋਈ ਸਾਡੀ ਗੱਲ ਹੀ ਨਹੀਂ ਸੁਣ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਆਰਸੀਆਂ ਵਗੈਰਾ ਨਹੀਂ ਹੈਗੀਆਂ, ਪਹਿਲਾਂ ਲੈ ਜਾਂਦੇ ਨੇ ਗੱਡੀਆਂ, ਫਿਰ 25 25,000 ਵੀ ਮੰਗੇ ਜਾ ਰਹੇ ਆ ਪ੍ਰਸ਼ਾਸਨ ਵੱਲੋਂ।
ਜੇ ਕੋਈ ਮੰਗੇ ਜਾ ਰਿਹਾ ਕਿ ਕੋਈ ਜਿਹੜਾ ਮੰਗਦਾ, ਉਹਦੇ ਖਿਲਾਫ ਐਪਲੀਕੇਸ਼ਨ ਦੇ।
ਚਲੋ ਕਹਿੰਦੇ 4 5 25,000 ਸਮਝ ਵੀ ਆਉਂਦਾ, ਕਹਿੰਦੇ ਜੇ ਮੌਕੇ ਤੇ ਛੱਡਣਾ ਹੋਵੇ ਤਾਂ 500 200 ਚ ਵੀ ਛੱਡ ਦਿੰਦੇ ਨੇ।
ਸਭ ਐਲੀਗੇਸ਼ਨ ਹੈ ਜੀ।
ਜੀ, ਹੁਣ ਤੁਹਾਡੇ ਵੱਲੋਂ ਉਠਾਏ ਜਾ ਰਹੇ ਨੇ ਕਿ ਧਰਨਾ ਕਿੰਨੀ ਦੇਰ ਤੱਕ ਇੱਦਾਂ ਰਹੇਗਾ ਜੀ?
ਫੜਿਆ ਧਰਨਾ, ਸਾਈਡ ਤੇ ਕੋਈ ਬੈਠੇ ਹੋਏ।
ਇਹਨਾਂ ਕੋਲ ਲਾਇਸੈਂਸ ਹੈ ਸਰ? ਮੌਕੇ ਤੇ ਜਿੱਦਾਂ ਮਤਲਬ ਫੜੇ ਜਾਂਦੇ ਨੇ ਲਾਇਸੈਂਸ?
ਸਾਡਾ ਕੋਈ ਲਾਇਸੈਂਸ ਨਹੀਂ ਹੁੰਦਾ ਜੀ ਰਿਕਸ਼ਾ ਚਲਾਉਣ ਦਾ, ਇਹ ਕਹਿ ਰਹੇ ਆ। ਇਹ ਰਿਕਸ਼ਾ ਚਲਾਉਣ ਦਾ ਕੋਈ ਲਾਇਸੈਂਸ ਨਹੀਂ ਹੁੰਦਾ, ਪੁਲਿਸ ਸਾਡੇ
ਕਹਿੰਦੇ ਕਿ
ਕਿੱਥੇ ਲਿਖਿਆ ਜੀ? ਜਿਹੜੀ ਗੱਡੀ ਰਜਿਸਟਰਡ ਹੋਣੀ ਉਹਤੇ ਲਾਇਸੈਂਸ ਲੱਗਣਾ ਲੱਗਣਾ।
ਮਤਲਬ ਈ ਰਿਕਸ਼ਾ।
ਕਮਰਸ਼ੀਅਲ।